ਗਰਮ ਪਾਣੀ ਭਰ ਭਰ ਕੇ ਰੱਖ ਦਿੱਤੇ ਵੱਡੇ ਵੱਡੇ ਬਾਲਟੇ ਜਿੰਨੇ ਸਨ। ਨੌਕਰਾਂ ਚਾਕਰਾਂ ਨੂੰ ਕਿਹਾ, ਉਹ ਸਭ ਪ੍ਰਬੰਧ ਹੋ ਗਿਆ। ਕਹਿੰਦੇ ਦੇਸੀ ਘਿਓ ਦਾ ਪੀਪਾ ਮੰਗਾਇਆ, ਭਾਈ ਬੰਨੋ ਨੇ ਲਿਆ ਕੇ ਰੱਖਤਾ। ਲਓ ਭਾਈ, ਪਹਿਲਾਂ ਘਿਓ ਨਾਲ ਇਸ਼ਨਾਨ। ਉਹ ਹੈਰਾਨ ਹੋ ਗਏ। ਭਾਈ ਬੰਨੋ ਨੇ ਕਿਹਾ, ਲਓ ਭਾਈ। ਇੱਕ ਸਿੱਖ ਨੇ ਮੋਹਰਿਓਂ ਫਿਰ ਹੱਥ ਜੋੜ ਕੇ ਕਿਹਾ, ਭਾਈ ਬੰਨੋ, ਸਾਨੂੰ ਸਮਝ ਨਹੀਂ ਆਈ, ਉੱਥੇ 2 ਆਨਿਆਂ ਦੇ ਘਿਓ ਦੇ ਪਿੱਛੇ ਤੂੰ ਕਹਿੰਦਾ ਘਿਓ ਘੱਟ ਕਰੋ, ਪੈਸੇ ਘੱਟ ਨਹੀਂ ਕਰਨੇ, ਇੱਥੇ ਪੀਪਾ ਭਰ ਕੇ ਘਿਓ ਦਾ ਡੋਲਣ ਲਈ ਤਿਆਰ ਹੋ ਗਿਆ, ਇਹ ਕਿਉਂ? ਤਾਂ ਭਾਈ ਬੰਨੋ ਨੇ ਕਿਹਾ, ਸੱਜਣੋ, ਉਹ ਮੇਰਾ ਵਪਾਰ ਹੈ, ਉਹ ਮੇਰਾ ਕਾਰੋਬਾਰ ਹੈ, ਉਹ ਮੇਰੀ ਕਿਰਤ ਬਿਰਤ ਹੈ, ਉਹ ਮੇਰਾ ਵਪਾਰ ਹੈ ਤੇ ਆ ਮੇਰਾ ਧਰਮ ਹੈ। ਜਿੱਦਣ ਸਿੱਖ ਕਿਰਤ ਬਿਰਤ ਕਰਦਾ ਉਦਣ ਇੱਕ ਪੈਸੇ ਦੀ ਨਾ ਕਿਸੇ ਨਾਲ ਬੇਈਮਾਨੀ, ਨਾ ਕਿਸੇ ਨਾਲ ਛੋਟ, ਤੇ ਜਿੱਦਣ ਗੱਲ ਧਰਮ ਕਮਾਉਣ ਦੀ ਆਵੇ ਫਿਰ ਭਾਵੇਂ ਪੀਪੇ ਡੁੱਲ ਜਾਣ ਘਿਓ ਦੇ, ਫਿਰ ਨਹੀਂ ਪਰਵਾਹ ਕਰਦਾ। ਸੱਜਣੋ, ਮੈਂ ਬਾਹਰ ਵਿਦੇਸ਼ਾਂ ਵਿੱਚ ਲੋਕੀ ਓਵਰ ਟਾਈਮ ਲਾ ਕੇ ਨਾ 10-10 20-20 ਡਾਲਰਾਂ ਦੇ ਓਵਰ ਟਾਈਮ ਲਾਉਂਦੇ, 6-6 ਘੰਟੇ ਓਵਰ ਟਾਈਮ ਲਾ ਕੇ ਤਾਂ ਫਿਰ $120 ਉਹਨੂੰ ਐਕਸਟਰਾ ਬਣਦੇ। 6 ਘੰਟੇ ਕੰਮ ਕਰਕੇ ਫਿਰ $120 ਬਣੇ। 6-6 ਘੰਟੇ ਓਵਰ ਟਾਈਮ ਲਾਉਂਦੇ ਨੇ, 8 ਘੰਟੇ ਆਪਣੇ, 6 ਉੱਪਰ ਹੋਰ 14-14 ਘੰਟੇ ਉਹ ਬੰਦੇ ਕੰਮ ਕਰਦੇ ਨੇ, ਹੱਡ ਤੋੜਵਾਂ ਕੰਮ ਕਰਕੇ ਪੈਸੇ ਕਮਾਉਂਦੇ। 6 ਘੰਟੇ ਇਸ ਲਈ ਲਾਏ ਵੀ 120 ਹੋਰ ਬਣ ਗਏ। ਇੰਨੀ ਮਿਹਨਤ ਕਰਕੇ ਕਮਾਉਣ ਵਾਲੇ ਬੰਦੇ ਇੱਕ ਇੱਕ ਡਾਲਰ ਲਈ ਮਿਹਨਤ ਕਰਦੇ ਨੇ, ਪਰ ਜਿੱਦਣ ਗੱਲ ਧਰਮ ਦੀ ਆਉਂਦੀ ਹੈ ਉਦਣ ਉਹ ਡਾਲਰ ਗਿਣਦੇ ਨਹੀਂ, 5-5 10-10 ਹਜ਼ਾਰ 20-20 ਹਜ਼ਾਰ ਭੇਜਦੇ ਨੇ ਫਿਰ ਸੇਵਾ 'ਚ। ਆਪਣੇ ਨਾਂ ਤੇ ਕਰਜ਼ਾ ਚੁੱਕ ਕੇ ਬੰਦਿਆਂ ਨੇ ਗੁਰਦੁਆਰੇ ਮਾੜਿਆ ਵਿਦੇਸ਼ਾਂ 'ਚ। ਜਿੱਦਣ ਗੱਲ ਸੇਵਾ ਦੀ ਆਉਂਦੀ ਉਦਣ ਹੀ ਬੰਦਾ, ਅਸੀਂ katha ਕਰਦੇ, ਚਲੋ ਮੈਂ ਵੇਖਿਆ ਹੁਣ ਬਾਬਾ ਜੀ ਬੈਠੇ ਨੇ ਇੰਗਲੈਂਡ, 2 ਹਫ਼ਤੇ ਪਹਿਲਾਂ 3 ਹਫ਼ਤੇ ਮੈਂ ਗਿਆ ਤਾਂ ਮੈਨੂੰ ਸੱਜਣ ਕਹਿੰਦੇ, ਭਾਈ ਸਾਹਿਬ ਜੀ, ਅਸੀਂ ਬਾਬਾ ਲਾਭ ਸਿੰਘ ਜੀ ਅਤੇ ਬਾਬਾ ਸੇਵਾ ਸਿੰਘ ਜੀ ਦੇ ਨਾਮ ਤੇ ਅੱਜ ਦਾ ਦੀਵਾਨ ਰੱਖਿਆ, ਖਾਲਸਾ ਦਰਬਾਰ ਗੁਰਦੁਆਰਾ ਡਰਬੀ। ਮੈਂ ਚੰਗੀ ਗੱਲ ਹੈ। ਤਾਂ ਮੈਨੂੰ ਜਿਹੜੇ ਉੱਥੇ ਪ੍ਰਬੰਧ ਚਲਾਉਂਦੇ ਨੇ ਉਹ ਆਪਣੇ ਦੁਆਬੇ ਦੇ ਨੇ, ਮੇਰੇ ਬੜੇ ਪਿਆਰੇ ਸੱਜਣ ਨੇ। ਮੈਨੂੰ ਕਹਿੰਦਾ, ਭਾਈ ਸਾਹਿਬ ਜੀ, ਅੱਜ ਫਿਰ ਜਿਹੜੀ ਸੇਵਾ ਤੁਹਾਡੀ katha ਦੀ ਹੋਈ ਆਪਾਂ ਅਨੰਦਪੁਰ ਸਾਹਿਬ ਹੀ ਭੇਜਣੀ। ਮੈਂ ਚਲੋ ਚੰਗੀ ਗੱਲ ਹੈ, ਉਹਨੂੰ ਵੀ ਪਤਾ ਹੈ। ਚਲੋ ਜਦੋਂ katha ਸ਼ੁਰੂ ਹੋ ਗਈ, ਇਹ ਮੈਨੂੰ ਵੀ ਪਤਾ ਹੈ ਤੁਸੀਂ ਕੀਰਤਨ ਕਰੋ, katha ਕਰੋ, ਪ੍ਰਬੰਧ ਬੈਠੇ ਨੇ, ਦੇਣ ਵਾਲੀ ਸੰਗਤ ਜਿੰਨੇ ਮਾਇਆ ਦੇਗੀ ਉਹ ਉੱਥੇ ਲੋਕ ਵੱਧ ਤੋਂ ਵੱਧ 5 ਪਾਉਂਡ, ਕੋਈ ਤਕੜਾ ਜਾਂ 10 ਪਾਉਂਡ ਰੱਖਣੇ। ਜਿਵੇਂ ਇੱਥੇ ਤੁਸੀਂ 10, 20, 50, 100 ਤੱਕ ਇਦਾਂ ਲੋਕ ਰੱਖਦੇ, ਇਹ ਦੁਨਿਆਵੀ ਤੌਰ ਤੇ। ਜਦੋਂ ਉਹ ਮੈਂ katha ਕੀਤੀ, ਜਿੰਨੀ ਦੇਰ katha ਚੱਲਦੀ ਰਹੀ, ਕੋਈ 5 ਰੱਖੇ, ਕੋਈ 2 ਰੱਖੇ, ਕੋਈ 10 ਰੱਖੇ। katha ਤੋਂ ਬਾਅਦ ਮੈਂ ਬੇਨਤੀ ਕੀਤੀ, ਸਾਧ ਸੰਗਤ, ਇਹ ਜਿਹੜੀ ਮਾਇਆ ਨਾ ਅੱਜ, ਇਹ ਮੇਰੇ ਪਿਆਰ ਵਾਲੇ ਅਜੀਜ਼ ਹਰਦਿਆਲ ਸਿੰਘ ਤਮੜੈਤ ਨੇ ਕਿਹਾ ਵੀ ਅਨੰਦਪੁਰ ਸਾਹਿਬ ਘੱਲਣੀ ਹੈ।
ਤੇ ਤੁਹਾਨੂੰ ਬੇਨਤੀ ਹੈ ਸਾਧ ਸੰਗਤ, ਹੁਣ ਜਿਹੜੀ ਤੁਸੀਂ ਇਹ katha ਦੀ ਟੋਕਰੀ 'ਚ ਮਾਇਆ ਰੱਖਣੀ, ਅਨੰਦਪੁਰ ਸਾਹਿਬ ਕਰਕੇ ਰੱਖਣੀ ਵੀ ਉਹ ਅਸਥਾਨ ਬਣ ਰਿਹਾ, ਰੋਡ ਬਣ ਰਿਹਾ ਉਹਦੇ ਵਾਸਤੇ। ਤੇ ਜਦੋਂ ਮੈਂ ਅਖੀਰ ਤੇ ਧਾਰਨਾ ਪੜ੍ਹੀ, ਤੁਸੀਂ ਹੈਰਾਨ ਹੋਵੋਗੇ, 5 ਰੱਖਣ ਵਾਲੇ ਬੰਦਿਆਂ ਨੇ 50-50 ਪਾਉਂਡ ਵੀ ਰੱਖੇ ਵਿੱਚ। ਕਿਉਂ ਭਾਈ? ਜਦੋਂ ਧਰਮ ਸਾਹਮਣੇ ਆਇਆ ਫਿਰ ਵਪਾਰ ਨਹੀਂ ਆਉਂਦਾ ਸਿੱਖ ਦੇ ਚਿੱਤ ਵਿੱਚ। ਜਦੋਂ ਧਰਮ ਦੀ ਗੱਲ ਆ ਜਾਏ ਫਿਰ ਉਹ ਇਹ ਨਹੀਂ ਸੋਚਦਾ ਕਿ ਮੈਂ 50 ਕਿਉਂ ਰੱਖਾਂ। ਬਾਹਰੀ ਤੌਰ ਤੇ 5 ਰੱਖਣ ਵਾਲਿਆਂ 50-50 ਕਿਉਂ ਰੱਖੇ? ਉਹਦਾ ਕਾਰਨ ਇੱਕੋ ਹੀ ਸੀ ਸੱਜਣੋ, ਉਹਨੂੰ ਜਦੋਂ ਗੁਰੂ ਸਾਹਮਣੇ ਧਰਮ ਚੇਤੇ ਆਉਂਦਾ ਫਿਰ ਵਪਾਰ ਦੀਆਂ ਗੱਲਾਂ ਭੁੱਲ ਜਾਂਦੀਆਂ ਨੇ। ਇਹ ਗੁਰਸਿੱਖ ਦਾ ਲਾਈਫ ਸਟਾਈਲ ਹੈ, ਕਾਰੋਬਾਰ ਵੀ ਕਰਦਾ, ਵਪਾਰ ਦੁਕਾਨ ਵੀ ਕਰਦਾ, ਪਰ ਜਦੋਂ ਗੱਲ ਧਰਮ ਦੀ ਨਾ ਫਿਰ ਉੱਧਰ ਨਹੀਂ ਉਹਦਾ ਧਿਆਨ ਜਾਂਦਾ। ਕਿਉਂ ਨਹੀਂ ਧਿਆਨ ਜਾਂਦਾ? ਕਿਉਂਕਿ ਗੁਰੂ ਉਸ ਧਿਆਨ ਵਿੱਚ ਵਸਿਆ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਉਸ ਧਿਆਨ ਵਿੱਚ ਗੁਰੂ ਵਸ ਗਿਆ। ਹੁਣ ਗੁਰੂ ਸਾਹਮਣੇ ਆਏਗਾ, ਤੁਹਾਨੂੰ ਕਦੇ ਘਾਟਾ ਵੀ ਨਹੀਂ ਉਹਨਾਂ ਨੂੰ ਪੈਂਦਾ, ਘਾਟਾ ਵੀ ਨਹੀਂ ਪੈਂਦਾ। ਬਾਬਾ ਜੀ ਬੈਠੇ ਨੇ, ਬਾਬਾ ਸੁੱਚਾ ਸਿੰਘ ਜੀ, ਬਾਬਾ ਸੇਵਾ ਸਿੰਘ ਜੀ ਸਾਡੇ ਪਿੰਡ ਜਾਂਦੇ ਰਹੇ, ਬਾਬਾ ਲਾਭ ਸਿੰਘ ਜੀ ਹਰ 2-4 ਹਫ਼ਤਿਆਂ ਬਾਅਦ ਆਪਣੇ ਪਿੰਡ ਜਾਂਦੇ ਰਹੇ। ਮੈਂ ਤੁਹਾਨੂੰ ਉਹ ਬੰਦੇ ਅੱਜ ਵਿਖਾ ਸਕਦਾ। 3.75 ਕਿੱਲੇ ਦੀ ਖੇਤੀ ਸੀ, ਅੱਜ ਉਹ ਭੱਠਿਆਂ ਦੇ ਮਾਲਕ ਨੇ ਔਰ ਵਿਦ ਫੈਮਿਲੀ ਪੂਰੇ PR ਨੇ ਉਹ ਬੰਦੇ ਅਮਰੀਕਾ ਵਿੱਚ। ਤੇ ਹੁਣ ਮੈਨੂੰ ਪਤਾ ਲੱਗਾ, ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਮੈਂ ਕਲੀਅਰ ਕਰਾਂਗਾ, ਉਹਨਾਂ ਨੇ USA ਵਿੱਚ ਮਾਲ ਖਰੀਦਿਆ, ਉੱਥੇ ਮਾਲ ਖੋਲ੍ਹਿਆ। ਇਹ ਸਾਧ ਸੰਗਤ ਬਦੌਲਤ ਪਤਾ ਕਾਹਦੀ? ਜਦੋਂ ਪਿੰਡ ਕਾਰ ਸੇਵਾ ਜਾਣੀ, ਸਭ ਤੋਂ ਪਹਿਲਾਂ ਅਨੰਦਪੁਰ ਸਾਹਿਬ ਦਾ ਨਾਮ ਆਉਣ ਦੀ ਦੇਰ ਸੀ, ਉਹਨੇ ਸਭ ਤੋਂ ਪਹਿਲਾਂ ਜਾ ਕੇ ਸੇਵਾ ਪਾਉਣੀ। 20-20 ਕਿੱਲਿਆਂ ਵਾਲੇ ਪਿੱਛੇ ਰਹਿ ਜਾਂਦੇ ਸੀ, ਉਹ 3.75 ਕਿੱਲਿਆਂ ਵਾਲਾ ਪਹਿਲਾਂ ਮੂਹਰੇ ਖੜਾ ਹੁੰਦਾ ਸੀ ਵੀ ਅਸੀਂ ਸੇਵਾ ਕਰਨੀ ਜੀ। ਸਭ ਤੋਂ ਪਹਿਲਾਂ ਉਦਣ ਜਿੰਨਾ ਦੁੱਧ ਹੋਣਾ ਉਹਨਾਂ ਦੇ ਘਰ ਵਿੱਚ, ਉਦਣ ਜਦੇ ਦੁੱਧ ਹੀ ਨੂੰ ਜਵਾਬ ਦਿੰਦੇ। ਸਵੇਰੇ 6 ਵਜੇ ਨਿਤਨੇਮ ਤੋਂ ਬਾਅਦ ਅਨਾਉਂਸਮੈਂਟ ਹੋਣੀ, ਡਰਮ ਆਇਆ ਜੀ ਅਨੰਦਪੁਰ ਸਾਹਿਬ ਤੋਂ, ਉਹਨੇ ਜਦੇ ਹੀ ਜਵਾਬ ਦੇ ਦੇਣਾ ਦੋਧੀ ਨੂੰ, ਅੱਜ ਨਹੀਂ ਪਾਉਣਾ। ਕਿਉਂ? ਅੱਜ ਡਰਮ ਆਇਆ ਜੀ ਅਨੰਦਪੁਰ ਸਾਹਿਬ, ਪੂਰੀ ਬਾਲਟੀ ਪਾ ਕੇ ਜਾਣੀ। ਜੇ ਸੱਜਣੋ ਇਸ ਨੀਅਤ ਨਾਲ ਸਿੱਖ ਧਰਮ ਕਮਾਉਂਦਾ, ਗੁਰੂ ਵੀ ਦੇਣ ਲੱਗਿਆਂ ਤੋਟ ਨਹੀਂ ਰੱਖਦਾ, ਉਹ ਵੀ ਖਜ਼ਾਨੇ ਭਰ ਦਿੰਦਾ, ਉਹ ਵੀ ਫਿਰ ਤੋਟ ਨਾ ਹੋਵੇ, ਵੱਧ ਹੋ ਜਾਏ। ਅੱਜ ਪਾਤਸ਼ਾਹ ਨੇ ਨਜ਼ਰ ਕੀਤੀ ਹੈ ਸਤਿਕਾਰਯੋਗ ਭਾਈ ਕਰਨੈਲ ਸਿੰਘ ਜੀ, ਜਿੱਥੇ ਪਾਤਸ਼ਾਹ ਨੇ ਦੁਨਿਆਵੀ ਜੌਬ ਦੀ ਸੇਵਾ ਇਹਨਾਂ ਤੋਂ ਲਈ, ਅੱਜ ਰਿਟਾਇਰਮੈਂਟ ਹੈ, ਉੱਥੇ ਇਹਨਾਂ ਨੂੰ ਚਾਅ ਤੇ ਉਤਸ਼ਾਹ ਬਹੁਤ ਸਾਲਾਂ ਤੋਂ ਅੰਦਰ ਜੁੜਿਆ ਹੋਇਆ। ਉਹ ਚਾਅ ਇਹ ਹੈ, ਕੋਈ ਸਮਾਗਮ ਹੋਵੇ ਮੋਹਰੇ ਹੋ ਕੇ ਸੇਵਾ ਕਰੋ। ਇਹ ਚਾਅ ਤੁਹਾਨੂੰ ਕਦੇ ਬੁੱਢਾ ਨਹੀਂ ਹੋਣ ਦੇਗਾ। ਮੈਂ ਪਹਿਲਾਂ ਵੀ ਬੇਨਤੀ ਕਹੀ ਤੁਹਾਨੂੰ, ਮੈਂ ਆਪਣੀ ਸੁਸਾਇਟੀ 'ਚ ਨਵਾਂ ਸ਼ਹਿਰ 74-74 ਸਾਲ ਦੇ ਬੰਦੇ ਮੁੰਡਿਆਂ ਵਾਂਗ ਕੰਮ ਕਰਦੇ ਵਿਖਾਵਾਂਗਾ। ਸਮਾਗਮਾਂ ਦਾ ਚਾਅ ਅੰਦਰ, ਸੇਵਾ ਦਾ ਚਾਅ ਤੁਹਾਨੂੰ ਬੁੱਢਾ ਨਹੀਂ ਹੋਣ ਦੇਗਾ। ਸੇਵਾ ਤੇ ਸਿਮਰਨ ਦਾ ਚਾਅ ਲੱਗੇ, ਇਹ ਜ਼ਰੂਰ ਗੁਰੂ ਕੋਲੋਂ ਮੰਗਿਆ ਕਰੋ। ਆਓ ਆਪਾਂ ਸਾਰੇ ਮੰਗੀਏ।
ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਤੰਦਰੁਸਤੀ ਚਾਓ ਬਖਸ਼ਣ ਪੂਰੇ ਪਰਿਵਾਰ ਨੂੰ। ਜਿੱਥੇ ਮੈਂ ਵਧਾਈ ਦਿੰਦਾ, ਸਾਨੂੰ ਖੁਸ਼ੀ ਹੈ ਵੀ ਜੌਬ ਪੂਰੀ ਕਰਕੇ ਰਿਟਾਇਰ ਹੋ ਰਹੇ, ਉੱਥੇ ਹੁਣ ਹੋਰ ਖੁਸ਼ੀ ਹੈ। ਮੈਂ ਭੈਣ ਜੀ ਉਹਨਾਂ ਨੂੰ ਕਹਾਂਗਾ ਵੀ ਹੁਣ ਇਹ ਪੱਕੇ ਹੀ ਚੜ੍ਹ ਗਏ ਸਾਡੇ ਵੱਲ। ਅਨੰਦਪੁਰ ਸਾਹਿਬ ਵਾਲੇ ਬੈਠੇ ਆ ਬਾਬੇ, ਆਪਣੇ ਵੱਲੋਂ ਖਿੱਚਣ ਨੂੰ ਕਰਦੇ ਆ ਵੀ ਇੱਧਰ ਹੀ ਆ ਜਾ ਪੱਕੇ। ਤਾਂ ਸਾਧ ਸੰਗਤ, ਚਲੋ ਇਹਨਾਂ ਦੇ ਮਹਾਰਾਜ ਦੀ ਕਿਰਪਾ, ਇਹਨਾਂ ਦੀਆਂ ਅਸੀਸਾਂ ਨੇ, ਹੁਣ ਇਹ ਪੱਕੇ ਚੜ੍ਹ ਗਏ ਸੇਵਾ 'ਚ। ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ਣ। ਆਓ ਆਪਾਂ ਵੀ ਮੰਗੀਏ ਆਪਣਾ ਸਮਾਂ, ਜੀਵਨ, ਸਵਾਸ ਸਫਲ ਹੋਣ। ਇਲਾਕੇ ਦੀਆਂ ਬਹੁਤ ਹੀ ਸਤਿਕਾਰਤ ਹਸਤੀਆਂ ਗਿਆਨੀ ਚਰਨਜੀਤ ਸਿੰਘ ਜੀ ਮਿਸ਼ਨਰੀ ਕਾਲਜ ਤੋਂ ਉਹ ਆਏ ਬੈਠੇ ਹਨ। ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਔਰ ਇਸ ਇਲਾਕੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਣ ਸਨਮਾਨ ਤੁਸੀਂ ਬਖਸ਼ਿਸ਼ ਕੀਤਾ, ਸਨਮਾਨਯੋਗ ਜਥੇਦਾਰ ਅਮਰਜੀਤ ਸਿੰਘ ਜੀ ਚਾਵਲਾ ਸਾਹਿਬ ਉਹ ਵੀ ਬੈਠੇ ਹਨ। ਜੀ ਆਇਆਂ ਨੂੰ, ਸਤਿਗੁਰ ਕਿਰਪਾ ਬਖਸ਼ਿਸ਼ ਕਰਨ। ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ, ਮੈਨੇਜਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਹਰਦੇਵ ਸਿੰਘ ਜੀ ਆਏ ਹਨ, ਹੋਰ ਮੈਂਬਰ SGPC ਇਲਾਕੇ ਦੇ ਸਨਮਾਨਯੋਗ ਹਸਤੀਆਂ, ਸਭ ਨੂੰ ਜੀ ਆਇਆਂ, ਸਭ ਨੂੰ ਜੀ ਆਇਆਂ। ਸਤਿਗੁਰ ਕਿਰਪਾ ਕਰਨ। ਇਸ ਪਰਿਵਾਰ ਵਾਸਤੇ ਅਰਦਾਸ ਕਰਿਓ। ਭਾਈ ਕਰਨੈਲ ਸਿੰਘ ਜੀਆਂ ਲਈ ਵੀ ਆਪਾਂ ਅਰਦਾਸ ਕਰਨੀ। ਪਾਤਸ਼ਾਹ ਹੁਣ ਚੜ੍ਹਦੀ ਕਲਾ ਨਾਲ ਅੱਗੇ ਵੀ ਸੇਵਾ ਲੈਂਦੇ ਨੇ, ਹੁਣ ਹੋਰ ਵੱਧ ਤੋਂ ਵੱਧ ਸੇਵਾ ਲੈਣ। ਆਓ ਆਪਾਂ ਸਾਰੇ ਮੰਗੀਏ, ਪਾਤਸ਼ਾਹ ਸਾਨੂੰ ਚਾਓ ਬਖਸ਼ੋ, ਸਾਨੂੰ ਸੇਵਾ ਬਖਸ਼ੋ, ਸਾਨੂੰ ਸਿਮਰਨ ਬਖਸ਼ੋ। ਦੇਖੋ, ਚਾਓ ਤੋਂ ਬਗੈਰ ਨਹੀਂ ਹੋਣਾ। ਇੱਕ ਹੁੰਦਾ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਇੱਕ ਹੁੰਦਾ ਚਾਓ। ਚਾਓ ਤੁਹਾਨੂੰ ਬੁੱਢਾ ਨਹੀਂ ਹੋਣ ਦੇਗਾ। ਬੱਧਾ ਚੱਟੀ ਬੰਦੇ ਨੂੰ ਕਮਜ਼ੋਰ ਕਰ ਦਿੰਦਾ ਹੈ, ਬੱਧਾ ਚੱਟੀ ਆਲਸੀ ਕਰ ਦਿੰਦਾ। ਉਹ ਕਹਿੰਦਾ ਮੈਂ ਪਤਾ ਨਹੀਂ ਜਾਵਾਂ ਕਿ ਨਾ। ਜਦੋਂ ਤੁਹਾਡੇ ਅੰਦਰ ਚਾਓ ਹੈ ਨਾ, ਫਿਰ ਤੁਸੀਂ ਆਲਸ ਨਹੀਂ ਕਰੋਗੇ। ਮੈਂ ਇਹਨਾਂ ਨੂੰ ਬਾਹਰ ਹੱਸਦਾ ਸੀ ਵੀ ਸੁਣਨ ਵਾਲੇ ਵੀ ਹੈਰਾਨ ਹੋਣਗੇ। ਰਾਤੀ ਭਾਈ ਸਾਹਿਬ katha ਕਲਕੱਤੇ ਕਰ ਰਹੇ ਸੀ, ਹੁਣ ਨੰਗਲ ਪਹੁੰਚ ਗਏ। ਜੇ ਇਹ ਬੱਧਾ ਚੱਟੀ ਹੋਵੇ ਤਾਂ ਫਿਰ ਤਾਂ ਆਲਸੀ ਹੋਣਾ, ਛੱਡੋ ਯਾਰ, ਕਿਹੜਾ ਸਾਰੀ ਰਾਤ ਜਾਗੇਗਾ, ਕਿਉਂ ਪਹੁੰਚ। ਜਦੋਂ ਚਾਓ ਹੋਵੇ ਵੀ ਸਾਡੇ ਆਪਣੇ ਨੇ, ਪਿਆਰ ਹੈ ਸਾਡਾ ਭਾਈ ਸਾਹਿਬ ਨਾਲ, ਤਾਂ ਫਿਰ ਚਾਓ ਜਿਹੜਾ ਨਾ ਉਹ ਤੁਹਾਨੂੰ ਥੱਕਣ ਨਹੀਂ ਦਿੰਦਾ। ਰਾਤੀ ਮੈਂ 9 ਵਜੇ ਉੱਥੋਂ katha ਕਰਕੇ ਚੱਲਿਆ ਕਲਕੱਤੇ ਤੋਂ, ਹੁਣ ਇੱਥੇ ਪਹੁੰਚ। ਇਹ ਚਾਓ ਥੱਕਣ ਨਹੀਂ ਦਿੰਦਾ। ਤੁਹਾਨੂੰ ਲੱਗਦਾ ਕਿ ਥੱਕੇ ਹੋਏ? ਚਾਓ ਨਹੀਂ ਕਦੇ ਥੱਕਣ ਦਿੰਦਾ, ਚਾਓ ਤੁਹਾਨੂੰ ਬੁੱਢਾ ਨਹੀਂ ਹੋਣ ਦਿੰਦਾ। ਇਸ ਲਈ ਗੁਰਸਿੱਖ ਨੇ ਮੰਗਣਾ ਰੋਜ਼ ਗੁਰੂ ਕੋਲੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਚਾਓ ਬਖਸ਼ੋ, ਚਾਓ ਬਖਸ਼ੋ ਸਾਡੇ ਅੰਦਰ, ਉਤਸ਼ਾਹ ਬਖਸ਼ੋ ਇਹ ਕੰਮ ਕਰਨ। ਮੰਗੀਏ ਆਪਾਂ ਸਾਰੇ, ਹੇ ਪਾਤਸ਼ਾਹ ਜੀ ਕਿਰਪਾ ਕਰੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ। ਵਾਹ ਵਾਹ, ਮੰਗੋ। ਗੁਣ ਗਾਵਾਂ ਦਿਨ ਰਾਤ ਨਾਨਕ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਗੱਜ ਕੇ ਮੰਗੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਵਿਸਰ ਨਾਹੀ ਦਾਤਾਰ ਵਾਹ ਵਾਹ, ਵਿਸਰ ਨਾਹੀ ਦਾਤਾਰ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ ਦਿਨ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਜੀ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਵਿਸਰ ਤਾਰ ਆਪਣਾ ਨਾਮ ਦੇਹੁ, ਵਿਸਰ ਨਾਹੀ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਮੈਂ ਬੇਨਤੀ ਕਰਾਂਗਾ, ਇਸ ਇਲਾਕੇ ਦੀਆਂ ਮਾਣ ਮੱਤੀਆਂ ਸ਼ਖਸੀਅਤਾਂ ਬੈਠੀਆਂ ਹਨ, ਚਾਵਲਾ ਸਾਹਿਬ ਬੈਠੇ ਨੇ, ਹੋਰ ਸਾਰੇ ਗੁਰਦੁਆਰਿਆਂ ਦੇ ਪ੍ਰਬੰਧਕ ਨੇ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ, ਨਾਲ ਪਾਤਸ਼ਾਹ ਦੇ ਅਨੰਨ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿਨਾਂ ਦਾ ਵੀ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਜੋ ਵੀ ਸਮਾਗਮ ਇਲਾਕੇ ਵਿੱਚ ਉਲੀਕੇ ਜਾਣਗੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਸਹਿਯੋਗ ਦੇਣਾ ਹੈ, ਕਿਉਂਕਿ ਪੂਰੇ ਵਰਲਡ ਤੋਂ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਆਉਣਗੀਆਂ। ਬਹੁਤ ਸਾਰੇ ਨਗਰ ਕੀਰਤਨ ਅਨੰਦਪੁਰ ਸਾਹਿਬ ਨਵੰਬਰ ਮਹੀਨੇ ਦੇ ਆਰੰਭ ਵਿੱਚ ਹੀ ਆਉਣੇ ਸ਼ੁਰੂ ਹੋ ਜਾਣੇ ਨੇ। ਔਰ ਤੁਸੀਂ ਸਾਰੀਆਂ ਸੰਗਤਾਂ ਨੇ ਸਹਿਯੋਗ ਦੇਣਾ, ਸੇਵਾ ਕਰਨੀ, ਤਨ ਮਨ ਧਨ ਨਾਲ ਸੇਵਾ ਕਰਕੇ ਇਹ ਖੁਸ਼ੀਆਂ ਪ੍ਰਾਪਤ ਕਰਨੀਆਂ। ਜ਼ਿੰਦਗੀ ਵਿੱਚ ਵੱਡੇ ਭਾਗ ਨੇ, ਆਪਾਂ ਨੂੰ ਕਿੰਨੀਆਂ ਸ਼ਤਾਬਦੀਆਂ ਵੇਖਣ ਨੂੰ ਮਿਲੀਆਂ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ 550 ਸਾਲਾ ਪ੍ਰਕਾਸ਼ ਪੁਰਬ, ਹੁਣ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ 350 ਸਾਲ ਔਰ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਗੁਰਤੱਪ ਗੱਦੀ 350 ਸਾਲ। ਆਪਾਂ ਨੂੰ ਇਹ ਜ਼ਿੰਦਗੀ ਵਿੱਚ ਸੁਭਾਗ ਪ੍ਰਾਪਤ ਹੋਇਆ, ਵੱਧ ਤੋਂ ਵੱਧ ਸੇਵਾ ਕਰੋ।
ਚਾਅ ਦੇ ਨਾਲ ਸੇਵਾ ਕਰੋ। ਜਿੱਥੇ ਜਿੱਥੇ ਵੀ ਕਿਸੇ ਨੂੰ ਕੋਈ ਸੇਵਾ ਡਿਊਟੀ ਲੱਗਦੀ ਹੈ, ਆਪਣੀਆਂ ਸੇਵਾਵਾਂ ਦੇ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਇਹ ਜ਼ਰੂਰ ਸਾਰਿਆਂ ਨੂੰ ਬੇਨਤੀ ਹੈ, ਆਪੋ ਆਪਣੇ ਤੌਰ ਤੇ ਵੱਡੇ ਪੱਧਰ ਉੱਤੇ ਵੱਧ ਤੋਂ ਵੱਧ ਸੇਵਾਵਾਂ ਕਰਨੀਆਂ, ਕਿਉਂ ਪੂਰੇ ਵਰਲਡ ਦੇ ਸਿੱਖਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਆਉਣਾ ਔਰ ਅਸੀਂ ਚਾਹੁੰਦੇ ਹਾਂ ਕਿ ਪੂਰੇ ਵਰਲਡ ਦੇ ਲੋਕਾਂ ਦਾ ਮੂੰਹ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਵੱਲ ਹੋਣਾ ਚਾਹੀਦਾ। ਸਾਧ ਸੰਗਤ, ਉਹਦੇ ਵਾਸਤੇ ਬਹੁਤ ਉਪਰਾਲੇ ਕਰਨ ਦੀ ਲੋੜ ਹੈ। ਕੱਲ੍ਹ ਵੀ ਅਸੀਂ ਕਲਕੱਤੇ ਬਜਬਜ ਘਾਟ ਉੱਥੇ ਸਵੇਰੇ ਮੀਟਿੰਗ ਰੱਖੀ ਸੀ। ਚਾਵਲਾ ਸਾਹਿਬ ਬੈਠੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਕੌਮ ਦੀ ਵੱਡੀ ਸੰਸਥਾ ਹੈ, ਕਿ 15 ਭਗਤ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਜਿਨ੍ਹਾਂ ਦੀ ਬਾਣੀ ਦਰਜ ਹੈ, ਜਿਹੜੀ ਜਿਹੜੀ ਭਾਸ਼ਾ ਵਿੱਚ, ਜਿਹੜੇ ਜਿਹੜੇ ਪ੍ਰਾਂਤ ਤੋਂ ਉਹ ਭਗਤਾਂ ਨੇ ਉਹਨਾਂ ਦਾ ਜਨਮ ਹੋਇਆ, ਉਹਨਾਂ ਦੀ ਉਸ ਲੈਂਗੁਏਜ ਵਿੱਚ ਉਹਨਾਂ ਦੀ ਬਾਣੀ ਨੂੰ ਛਪਾ ਕੇ ਉਹਨਾਂ ਲੋਕਾਂ ਤੱਕ ਵੰਡਿਆ ਜਾਵੇ, ਤਾਂ ਜੋ ਉਹਨਾਂ ਲੋਕਾਂ ਨੂੰ ਪਤਾ ਲੱਗੇ। ਜੇ ਕਿਸੇ ਦੀ ਕਰਨਾਟਕਾ ਤੋਂ ਹੈ ਤਾਂ ਕੰਨੜ ਭਾਸ਼ਾ ਵਿੱਚ, ਜੇ ਬੰਗਾਲ ਤੋਂ ਹੈ ਤਾਂ ਬੰਗਾਲੀ ਬੰਗਲਾ ਭਾਸ਼ਾ ਵਿੱਚ, ਉਹ ਸ਼ਬਦ ਉਹਨਾਂ ਲੋਕਾਂ ਨੂੰ ਪਤਾ ਲੱਗੇ ਕਿ ਸਾਡਾ ਵੀ ਹਿੱਸਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਵੀ ਗੁਰੂ, ਔਰ ਅਸੀਂ ਸਾਰਿਆਂ ਨੂੰ ਪ੍ਰੇਰ ਕੇ ਸਭ ਦਾ ਮੁੱਖ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਵੱਲ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਆਪਾਂ ਕਰ ਸਕੀਏ, ਕਿਉਂਕਿ ਪੰਥ ਸ਼੍ਰੀ ਅਨੰਦਪੁਰ ਸਾਹਿਬ ਤੋਂ, ਗ੍ਰੰਥ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪਾਂ ਗੁਰੂ ਵੱਲ ਉਹਨਾਂ ਦਾ ਮੁੱਖ ਕਰ ਸਕੀਏ, ਉਹਨਾਂ ਨੂੰ ਜੋੜੀਏ ਵੱਧ ਤੋਂ ਵੱਧ। ਇਹ ਵੱਡੇ ਉਪਰਾਲੇ ਸਤਿਗੁਰ ਕਿਰਪਾ ਬਖਸ਼ਿਸ਼ ਕਰਨ ਹੋਣੇ ਚਾਹੀਦੇ ਨੇ। ਉਹਨਾਂ ਭਗਤਾਂ ਦੇ ਜਨਮ ਸਥਾਨਾਂ ਵੱਲ ਨਗਰ ਕੀਰਤਨ ਜਾਣੇ ਚਾਹੀਦੇ ਨੇ, ਤਾਂ ਜੋ ਉੱਥੋਂ ਦੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਸਿੱਖੀ ਦਾ ਹਿੱਸਾ ਹਾਂ, ਅਸੀਂ ਵੀ ਸਿੱਖ ਹਾਂ। ਜਿਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖ ਗੁਰੂ ਮੰਨਦੇ, ਅਸੀਂ ਵੀ ਉਹ ਸਿੱਖੀ ਦਾ ਹਿੱਸਾ ਹੈ। ਤੇ ਜਦੋਂ ਇਸ ਤਰੀਕੇ ਨਾਲ ਅਸੀਂ ਉਹ ਭਗਤਾਂ ਦੇ ਜਨਮ ਸਥਾਨਾਂ ਵੱਲ ਨਗਰ ਕੀਰਤਨ ਵੱਡੇ ਲੈ ਕੇ ਜਾਵਾਂਗੇ, ਉਹਨਾਂ ਨੂੰ ਜੋੜਾਂਗੇ, ਉਹਨਾਂ ਤੱਕ ਗੁਰੂ ਦੀ ਬਾਣੀ ਦਾ ਪੈਗਾਮ ਪਹੁੰਚੇਗਾ, ਗੁਰੂ ਨਾਨਕ ਸਾਹਿਬ ਦਾ ਪਰਿਵਾਰ ਹੋਰ ਵੱਡਾ ਹੋਏਗਾ। ਆਪਾਂ ਇਸ ਪਰਿਵਾਰ ਨੂੰ ਵਧਾਉਣਾ। ਮੈਨੂੰ ਇੱਕ ਮਹਾਂਪੁਰਸ਼ਾਂ ਦੀ ਗੱਲ ਬਹੁਤ ਚੰਗੀ ਲੱਗੀ, ਤਾਂ ਉਹਨਾਂ ਨੇ ਆਪਣੇ ਡੇਰੇ ਚੋਂ ਬਰਸੀ ਮਨਾਉਣੀ ਬੰਦ ਕੀਤੀ ਹੈ। ਮੈਂ ਉਹਨਾਂ ਨੂੰ ਕਿਹਾ, ਜੀ ਬਾਬਾ ਜੀ ਬਰਸੀ ਕਿਉਂ ਬੰਦ ਕਰਤੀ? ਕਹਿੰਦੇ ਬੇਟੇ ਉੱਦਾਂ ਹੀ ਅਖੰਡ ਪਾਠ ਸਾਹਿਬ ਦਾ ਆਰੰਭ ਕਰਕੇ ਤੇ ਭੋਗ ਪਾ ਲਿਆ ਕਰਾਂਗੇ, ਬਰਸੀਆਂ ਨਹੀਂ ਹੁਣ ਮਨਾਇਆ ਕਰਨਾ। ਮੈਂ ਜੀ ਕਿਉਂ?
ਤਾਂ ਉਹ ਬਹੁਤ ਵਿਰਾਗ ਵਿੱਚ ਆ ਗਿਆ। ਮੈਨੂੰ ਕਿਹਾ ਬਾਬਾ ਜੀ ਇੰਨੇ ਵਿਰਾਗ 'ਚ ਆ ਗਿਆ। ਕਹਿੰਦੇ ਬੇਟੇ ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਹੁਤ ਝਿੜਕਿਆ, ਕਹਿੰਦੇ ਬਹੁਤ ਨਾਰਾਜ਼ ਹੋਏ। ਮੈਂ ਮਹਾਂਪੁਰਸ਼ੋ ਕਿਉਂ? ਤਾਂ ਵਿਰਾਗ ਵਿੱਚ ਆ ਕੇ ਕਹਿੰਦੇ ਮਹਾਰਾਜ ਸਾਨੂੰ ਕਹਿੰਦੇ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਨਾ ਸਾਨੂੰ ਛਪਾਏ ਦਿੱਤਾ, ਤੁਸੀਂ ਸਾਰਿਆਂ ਨੇ ਰਲ ਕੇ ਸਾਨੂੰ ਛਪਾਤਾ, ਆਪੋ ਆਪਣਿਆਂ ਦੀਆਂ ਬਰਸੀਆਂ ਮਨਾਉਣ ਲੱਗ ਪਏ ਵੱਡੀਆਂ ਵੱਡੀਆਂ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਛਪਾਤਾ ਤੁਸੀਂ। ਕਹਿੰਦੇ ਨਹੀਂ, ਹੁਣ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪੁਰਬ ਮਨਾਇਆ ਕਰਨਾ ਵੱਡੇ ਪੱਧਰ ਤੇ, ਲੋਕਾਂ ਨੂੰ ਦੱਸਣਾ ਸਭ ਤੋਂ ਵੱਡਾ ਸਤਿਗੁਰ ਨਾਨਕ, ਸਭ ਤੋਂ ਵੱਡਾ ਸਤਿਗੁਰ ਨਾਨਕ, ਪ੍ਰਗਟ ਭਈ ਸਗਲੇ ਜੁਗੰਤਰ ਗੁਰੂ ਨਾਨਕ ਕੀ ਵਡਿਆਈ। ਇਸ ਤਰੀਕੇ ਨਾਲ ਇਹ ਨਹੀਂ ਕਿ ਮਹਾਂਪੁਰਸ਼ਾਂ ਦਾ ਸਨਮਾਨ ਨਹੀਂ ਕਰਨਾ ਜਾਂ ਉਹਨਾਂ ਨੂੰ ਯਾਦ ਨਹੀਂ ਕਰਨਾ, ਪਰ ਵੱਧ ਤੋਂ ਵੱਧ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਧਾਉਣ ਲਈ ਆਪਾਂ ਨੂੰ ਪੰਥ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਸਭ ਲੋਕਾਂ ਨੂੰ ਜੋੜਨਾ ਪਏਗਾ, ਸਭ ਨੂੰ ਪਿਆਰ ਨਾਲ ਜੋੜਨਾ ਪਏਗਾ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਵੱਡੀਆਂ ਜ਼ਿੰਮੇਵਾਰੀਆਂ ਨੇ, ਸਤਿਗੁਰੂ ਅੱਗੇ ਅਰਦਾਸ ਕਰਿਓ, ਪਾਤਸ਼ਾਹ ਆਪਣੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਓ, ਏਕਤਾ ਇਤਫਾਕ ਬਖਸ਼ੋ। ਸਤਿਗੁਰ ਦੀ ਨਜ਼ਰ ਹੁੰਦੀ ਹੈ ਸਾਧ ਸੰਗਤ, ਜਦੋਂ ਤੁਸੀਂ ਕੋਈ ਚੀਜ਼ ਛੱਡ ਕੇ ਵੇਖੋ ਗੁਰੂ ਤੇ ਵਿਸ਼ਵਾਸ ਰੱਖ, ਗੁਰੂ ਚੌਗੁਣੀ ਦਿੰਦਾ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਮੈਂ ਹੁਣ ਗਿਆ ਨਾ ਕਲਕੱਤੇ, ਤਾਂ ਮੈਂ ਉਹਨਾਂ ਨੂੰ ਕਿਹਾ ਕਮੇਟੀ ਪ੍ਰਧਾਨ ਕੌਣ ਬਣਾਇਆ ਵੇ ਵਿਸਾਖੀ ਤੇ? ਤਾਂ ਕਹਿੰਦੇ ਜੀ ਆ ਰਹੇ ਤੁਹਾਨੂੰ ਮਿਲਣ। ਤਾਂ ਸੱਜਣ ਆਇਆ ਉਹ ਦੂਰੋਂ ਹੀ ਹੱਥ ਜੋੜਨ ਕੇ, ਮੈਂ ਕਿਹਾ ਵੀ ਤੁਸੀਂ ਬਣ ਗਏ ਪ੍ਰਧਾਨ? ਕਹਿੰਦਾ ਮਹਾਰਾਜ ਦੀ ਕਿਰਪਾ ਹੋ ਗਈ। ਮੈਂ ਚਲੋ ਸੇਵਾ ਮਿਲੀ ਤੈਨੂੰ। ਤਾਂ ਕਹਿੰਦਾ ਭਾਈ ਸਾਹਿਬ ਤੁਹਾਨੂੰ ਯਾਦ ਹੈ? ਮੈਨੂੰ ਯਾਦ ਹੈ। ਕਹਿੰਦਾ ਜੀ 7 ਸਾਲ ਪਹਿਲਾਂ ਬੰਦਾ ਕਮੇਟੀ ਸੀ, ਜਦੋਂ 7 ਸਾਲ ਪਹਿਲਾਂ ਮੈਂਬਰ ਸੀ, ਉਹ ਕਹਿੰਦਾ ਭਾਈ ਸਾਹਿਬ ਉਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਕਾਸ਼ ਪੁਰਬ ਤੇ ਮੈਂ ਉੱਥੇ ਗਿਆ, ਉਹਨੂੰ ਉਹਨੇ ਮੈਂਬਰੀ ਤੋਂ ਹਟਾ ਦਿੱਤਾ। ਕਿਉਂ ਚੇਂਜ ਹੁੰਦੀ ਹੈ ਕਮੇਟੀ 3 ਸਾਲ ਬਾਅਦ, ਮੈਂਬਰੀ ਤੋਂ ਹਟਾ ਦਿੱਤਾ। ਤੇ ਮੈਨੂੰ ਪਤਾ ਕੀ ਕਹਿੰਦਾ, ਉਹ ਕਹਿੰਦਾ ਭਾਈ ਸਾਹਿਬ ਮੈਂ ਤਾਂ ਸੇਵਾ ਕਰਨ ਵਾਲਾ ਸੀ, ਮੈਨੂੰ ਹੀ ਨਹੀਂ ਮੈਂਬਰ ਲੈ ਲਿਆ, 3 ਸਾਲ ਮੈਂ ਮੈਂਬਰ ਰਿਹਾ। ਤੇ ਕਹਿੰਦਾ ਹੁਣ ਜਿੱਦਣ ਦਾ ਮੈਂਬਰੀ ਤੋਂ ਹਟਾਇਆ ਮੈਨੂੰ ਰਾਤ ਨੂੰ ਨੀਂਦ ਹੀ ਨਹੀਂ ਆਉਂਦੀ। ਮੈਂ ਵੀ ਇਹ ਤੇ ਬੜੀ ਔਖੀ ਗੱਲ ਹੈ। ਕਹਿੰਦਾ ਮੈਨੂੰ ਭਾਈ ਸਾਹਿਬ ਬੰਦੇ ਗਲਤ ਹੀ ਦਿਸੀ ਜਾਂਦੇ ਸਾਰੇ, ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ। ਤਾਂ ਮੈਂ ਉਹਨੂੰ ਕਿਹਾ ਤੂੰ ਬਾਣੀ ਪੜ੍ਹਿਆ ਕਰ, ਉਸੇ ਤਰ੍ਹਾਂ ਸੇਵਾ ਕਰ, ਗੁਰੂ ਨੇ ਖਰੇ ਤੈਨੂੰ ਹੋਰ ਵੱਡਾ ਅਹੁਦਾ ਦੇਣਾ, ਇਹਨੂੰ ਛੱਡ ਦੇ, ਭੁੱਲ ਜਾ। ਫਿਰ ਉਹਨੇ ਰੱਜ ਕੇ ਸੇਵਾ ਕੀਤੀ ਤੇ ਹੁਣ ਇਸ ਸਾਲ ਉਹਨੇ ਪ੍ਰਧਾਨ ਬਣਾ ਤਾ। ਮੈਂ ਤੂੰ ਕਹਿੰਦਾ ਸੀ ਮੈਂਬਰ ਹੁਣ ਪ੍ਰਧਾਨ, ਕਹਿੰਦਾ ਇਹ ਵੀ ਮੈਂ ਕਿਹਾ ਹੁਣ ਇੱਕ ਗੱਲ ਹੋਰ ਰੱਖੀ ਜਾ, ਪ੍ਰਧਾਨਗੀ ਵੀ ਮਨ ਨੂੰ ਨਾ ਲਾ ਲਈ, ਮੈਂਬਰੀ ਛੱਡ ਕੇ ਨੀਂਦ ਨਹੀਂ ਆਈ, ਜਿਸ ਦਿਨ ਪ੍ਰਧਾਨਗੀ ਤੋਂ ਲੈਣਾ ਫਿਰ ਪਤਾ ਨਹੀਂ ਕੀ ਹੋਣਾ। ਕਹਿੰਦਾ ਨਹੀਂ ਨਹੀਂ ਹੁਣ ਨਹੀਂ ਮਨ ਨੂੰ ਲਾਉਣੀ। ਮੈਂ ਕਿਹਾ ਬਾਣੀ ਪੜ੍ਹੀ ਜਾਈ, ਸੇਵਾ ਕਰੀ, ਤੂੰ ਸਦਾ ਹੀ ਪ੍ਰਧਾਨ ਰਹਿਣਾ। ਕਿਉਂ? ਜਿਹਨੂੰ ਗੁਰੂ ਜਿਹਦੀ ਸੇਵਾ ਪ੍ਰਵਾਨ ਕਰ ਲਿਓ ਸਦਾ ਹੀ ਪ੍ਰਧਾਨ ਹੈ ਭਾਈ। ਪੰਚ ਪ੍ਰਵਾਨ ਪੰਚ ਪ੍ਰਧਾਨ। ਚੁਣਿਆ ਹੋਇਆ ਸਦਾ ਹੀ ਪ੍ਰਧਾਨ ਹੁੰਦਾ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਭਾਵੈ ਦਰਗਾਹ ਮਾਨ। ਸੋ ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਆਪਾਂ ਸਾਰਿਆਂ ਨੂੰ ਇਸ ਤਰ੍ਹਾਂ ਦੀ ਅੰਦਰ ਭਾਵਨਾ ਬਖਸ਼ਣ, ਆਪਾਂ ਗੁਰੂ ਨੂੰ ਜੁੜ ਕੇ ਸੇਵਾ ਕਰੀਏ। ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।